ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ। ਆਪਾਂ ਪਹੁੰਚੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਧੰਨ ਗੁਰਦੇਵ ਜੀ ਖੁਰਾਲਗੜ੍ਹ ਸਾਹਿਬ। ਦੇਖੋ, ਬਾਰਿਸ਼ ਦੇ ਕਾਰਨ ਗੁਰੂ ਘਰ ਦਾ ਕਿੱਡਾ ਨੁਕਸਾਨ, ਪਾਣੀ ਦੇ ਕਾਰਨ ਕਿੱਡੀ ਵੱਡੀ ਖੱਡ ਜਿਹੜੀ ਆ ਉਹ ਖਾਰ ਗਈ ਆ, ਖੰਭਾ ਬਿਜਲੀ ਦਾ ਪੂਰਾ ਗਿਰ ਗਿਆ। ਤੁਰੰਤ ਬਾਬਾ ਜੀ ਨੇ, ਸੰਤ ਸੁਰਿੰਦਰ ਦਾਸ ਜੀ ਨੇ ਐਕਟੀਵਿਟੀ ਕਰਦੇ ਹੋਏ ਆ ਜੇਸੀਬੀ, ਵਰਦੇ ਮੀਂਹ ਦੇ ਵਿੱਚ ਜੇਸੀਬੀ ਮੰਗਾਈ। ਸੇਵਾਦਾਰ ਦੇਖੋ ਕਰਨਗੇ। ਜਿਹੜੇ ਲੋਕ ਦੇਖੋ, ਪਾਣੀ ਦੇ ਕਾਰਨ ਉੱਪਰੋਂ ਪਾਣੀ ਆ ਰਿਹਾ ਆ। ਬਾਬਾ ਜੀ ਆਪ ਮੌਕੇ ਦੇ ਉੱਤੇ ਪਹੁੰਚੇ ਹੋਏ ਆ ਖੱਡ ਦੇ। ਆ ਵੀ ਦੇਖੋ, ਬਹੁਤ ਭਾਰੀ ਨੁਕਸਾਨ ਜਿਹੜਾ ਗੁਰੂ ਘਰ ਦੀ ਜ਼ਮੀਨ ਦਾ। ਆਹ ਦੇਖੋ, ਪਾਣੀ ਆ ਰਿਹਾ। ਇਹ ਦੂਜਾ ਪਾੜ ਆ ਜੀ, ਥੱਲੇ ਤੱਕ ਬਹੁਤ ਸਾਰਾ। ਮੇਨ ਰੋਡ ਜਿਹੜਾ ਗੁਰੂ ਘਰ ਨੂੰ, ਚਰਨ ਛੋਹ ਪ੍ਰਾਪਤ ਧਰਤੀ ਨੂੰ ਮੇਨ ਰਸਤਾ ਜਿਹੜਾ ਆਉਂਦਾ, ਜਿੱਥੋਂ ਟੋਟਲ ਵਾਹੀਕਲ ਆਉਂਦੇ ਆ, ਉੱਥੋਂ ਸਾਰਾ ਹੀ ਤਕਰੀਬਨ ਦੋ ਢਾਈ ਤਿੰਨ ਫੁੱਟ ਦਾ ਨੁਕਸਾਨ। ਆਓ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਇਹ ਕਿੱਦਾਂ?
ਦੇਖੋ ਜੀ, ਲਗਾਤਾਰ ਚਾਰ ਵਜੇ ਤੋਂ ਲੈ ਕੇ ਇਹ ਬਾਰਿਸ਼ ਦਾ ਬਰਸਾਤ ਚੱਲ ਰਹੀ ਹੈ ਔਰ ਭਾਰੀ ਖੱਡ ਪਹਿਲਾਂ ਆਈ ਹੈ। ਉਸ ਪਾਸੇ ਤੋਂ ਨੁਕਸਾਨ ਦਾ ਬਚਾਅ ਹੈ, ਕਿਉਂਕਿ ਪਿੱਛੇ ਦੀ ਟੋਕਰਾ ਲਾਤੇ ਆ ਔਰ ਆਹ ਜਿਹੜਾ ਅਚਾਨਕ ਪਾਣੀ ਜ਼ਿਆਦਾ ਹੋਣ ਕਰਕੇ ਇਹ ਇੱਧਰ ਦੀ ਜਿਹੜੀ ਸੜਕ ਹੈ, ਜਿਹੜੀ ਗੁਰੂ ਘਰ ਨੂੰ ਆ ਰਹੀ ਹੈ, ਮੇਨ ਸੜਕ ਹੈ, ਗੁਰੂ ਘਰ ਦੀ ਜਿਹੜੀ ਜ਼ਮੀਨ ਹੈ, ਤਾਂ ਉਹ ਆ ਲੱਗਦਾ ਹੈ ਵੀ ਆਹ ਖੰਭਾ ਜਿਹੜਾ ਇਹ ਤਾਰ ਦੇ ਸਹਾਰੇ ਖੜਾ ਹੈ ਤੇ ਸੇਵਾਦਾਰ ਆ ਗਏ ਆ ਔਰ ਕੋਸ਼ਿਸ਼ ਹੋਏਗੀ ਇਹਨੂੰ ਜਲਦੀ ਭਰਨ ਦੀ। ਔਰ ਸੰਗਤਾਂ ਲਈ ਪਹਿਲਾਂ ਰਸਤਾ ਰੋਕਿਆ ਵੀ ਸੰਗਤਾਂ ਧਿਆਨ ਨਾਲ ਆਉਣ ਵੀ ਆ ਥੱਲੇ ਖੱਡ ਨੂੰ ਡੂੰਘਾ ਜਿਹੜੀ ਸੜਕ ਹੈ ਉਹਨੂੰ ਨੁਕਸਾਨ ਹੋਇਆ, ਥੱਲੇ ਦੀ ਮਿੱਟੀ ਨਿਕਲ ਗਈ ਹੈ। ਤਾਂ ਕੋਸ਼ਿਸ਼ ਹੈ ਵੀ ਇਹ ਮਸ਼ੀਨ ਔਰ ਟਰੈਕਟਰ ਟਰਾਲੀ ਸੇਵਾਦਾਰ ਲੱਗ ਲੱਗ ਗਏ ਆ। ਤਾਂ ਗੁਰੂ ਮਹਾਰਾਜ ਮਿਹਰ ਕਰੇ, ਔਰ ਸਤਿਗੁਰੂ ਮਹਾਰਾਜ ਪਾਕ ਕਿਰਪਾ ਕਰੇ ਔਰ ਜਿਸ ਤਰ੍ਹਾਂ ਬਾਰਿਸ਼ ਹੁਣ ਥੋੜ੍ਹੀ ਜਿਹੀ ਰੁਕੀ ਹੈ, ਅਗਰ ਇਸੇ ਤਰ੍ਹਾਂ ਇੱਕ ਘੰਟਾ ਇਹ ਰੁਕ ਜਾਂਦੀ ਹੈ ਤਾਂ ਇਹ ਆਪਾਂ ਇਹਦੀ ਪੂਰਤੀ ਜਿਹੜੀ ਆ ਪੂਰੀ ਕਰ ਸਕਦੇ ਹਾਂ। ਔਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਇਹ ਨੁਕਸਾਨ ਹੋ ਰਿਹਾ ਹੈ, ਸੰਗਤ ਇਹ ਮੇਨ ਸੜਕ ਹੈ ਗੁਰੂ ਘਰ ਦੀ, ਤੇ ਉਹ ਵੀ ਸਰਕਾਰ ਵੀ ਸਹਿਯੋਗ ਕਰੇ ਤਾਂ ਕਿ ਆਉਣ ਵਾਲੇ ਸੰਗਤ ਦੀ ਰਸਤਾ ਜਿਹੜਾ ਹੈ ਉਹ ਖੋਲ੍ਹਿਆ ਜਾ ਸਕੇ। ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਉਹ ਸਹਿਯੋਗ ਕਰਨ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਮਹਾਰਾਜ ਜੀ, ਆਪਣੇ ਕੋਲ ਤਾਂ ਇੰਨੇ ਸਾਧਨ ਵੀ ਨਹੀਂ ਹੈਗੇ। ਸਰਕਾਰਾਂ ਨੂੰ ਪਤਾ ਨਹੀਂ ਵੀ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ ਤੇ ਕੋਈ ਕੋਆਪਰੇਟ ਨਹੀਂ ਕਰਦੇ, ਕੋਈ ਸੇਵ ਪ੍ਰਬੰਧ ਨਹੀਂ।
ਨਹੀਂ ਨਹੀਂ, ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਠੋਕਰਾਂ ਲਾ ਦਿਆਂਗੇ। ਤਾਂ ਜਦੋਂ ਕੁਦਰਤੀ ਆਫਤ ਹੁੰਦੀ ਹੈ ਨਾ, ਇੱਥੇ ਚਾਹੇ ਸਰਕਾਰ ਹੈ ਚਾਹੇ ਕੁਛ ਵੀ ਹੈ, ਸਭ ਫੇਲ ਹੋ ਜਾਂਦਾ। ਤਾਂ ਇਸ ਟਾਈਮ ਜਿੰਨਾ ਮੀਂਹ ਲਗਾਤਾਰ ਪਿਆ ਹੈ ਤਾਂ ਇੱਥੇ ਜੋ ਕੁਛ ਵੀ ਮਰਜ਼ੀ ਕਰਨਾ, ਤਾਂ ਆਉਣ ਵਾਲੀਆਂ ਸੰਗਤਾਂ ਨੇ ਦੱਸ ਦਿੱਤਾ ਵੀ ਵੱਡਾ ਪਾੜ ਪੈ ਗਿਆ ਸੀ, ਤਾਂ ਦੂਸਰੇ ਪਾਸੇ ਲੱਗੇ ਰਹੇ ਆ ਤੇ ਉੱਧਰ ਕੋਈ ਨੁਕਸਾਨ ਨਾ ਹੋਵੇ।
ਹੂੰ
ਜਿਸ ਤਰ੍ਹਾਂ ਦੁੱਧ ਸਰੋਵਰ ਵਿੱਚ ਲਗਾਤਾਰ ਆਇਆ, ਇਸ ਟਾਈਮ ਦੋ ਫੁੱਟ ਪਾਣੀ ਥੱਲੇ ਅੰਦਰ ਵੜ ਗਿਆ, ਔਰ ਜਿਹੜਾ ਕਿ ਕਹਿਣਾ ਮਤਲਬ ਵੀ ਅਸੀਂ ਸਾਨੂੰ ਆਸ ਹੀ ਨਹੀਂ ਸੀ।
ਅੱਛਾ ਜੀ।
ਇਸ ਕਰਕੇ ਕੁਦਰਤੀ ਜਿਹੜੀ ਹੈ ਨਾ, ਉਧਰੋਂ ਜਿੱਥੇ ਸੰਗਤ ਨਹਾਉਂਦੀ ਹੈ, ਸੰਗਤਾਂ ਦੇ ਨਹਾਉਣ ਵਾਸਤੇ ਹੈ, ਉਹ ਉੱਪਰੋਂ ਪਾਣੀ ਉਹਦੇ ਚਲੇ ਗਿਆ। ਜਦਕਿ ਇੱਕ ਜਿਹੜਾ ਮੇਨ ਸਰੋਵਰ ਹੈ ਉਹਦੇ 'ਚ ਜਲ ਨਹੀਂ ਗਿਆ ਸੀ। ਪਹਿਲਾਂ ਹੀ ਉਹਦੇ ਆਲੇ ਦੁਆਲੇ ਪੱਕਾ ਪ੍ਰੋਗਰਾਮ ਕੀਤਾ ਹੈ ਵੀ ਇੱਥੇ ਮਿੱਟੀ ਵਾਲਾ ਪਾਣੀ ਅੰਦਰ ਨਹੀਂ ਜਾਣ ਦੇਣਾ। ਤਾਂ ਸਾਨੂੰ ਨਹੀਂ ਸੀ ਪਤਾ ਵੀ ਸਰੋਵਰ 'ਚ ਵੀ ਵੜ ਜਾਏਗਾ, ਦੁੱਧ ਧਾਰਾ 'ਚ ਵੀ ਵੜ ਜਾਏਗਾ। ਸੋ ਇਸ ਕਰਕੇ ਜਲ ਜਿਹੜਾ ਜਦੋਂ ਕੁਦਰਤ ਦਾ ਕਿਰਪਾ ਹੁੰਦੀ ਹੈ ਤਾਂ ਉਹਦੇ ਅੱਗੇ ਕੋਈ ਜ਼ੋਰ ਨਹੀਂ। ਤੇ ਗੁਰੂ ਮਹਾਰਾਜ ਇਹੀ ਅਰਦਾਸ ਕਰਦੇ ਆ। ਸਰਕਾਰ ਡੀਸੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਸੀ ਕਿ ਪੂਰਾ ਖਿਆਲ ਰੱਖਿਆ ਜਾਏਗਾ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਇਹ ਸਰਕਾਰ ਜਿਹੜੀ ਹੈ ਤੇ ਜ਼ਰੂਰ ਅਮਲ ਕਰੇਗੀ ਔਰ ਸਰਕਾਰ ਕਰ ਰਹੀ ਹੈ ਕੋਸ਼ਿਸ਼, ਉਹਨੇ ਪਹਿਲਾਂ ਵੀ ਕੀਤੀ ਹੈ। ਸੋ ਇਸ ਕਰਕੇ ਡੀਸੀ ਸਾਹਿਬ ਨੇ ਪਹਿਲਾਂ ਵੀ ਜਿਹੜਾ ਮਸ਼ੀਨ ਭੇਜ ਕੇ, ਜਿਹੜਾ ਜਦੋਂ ਪਿਛਲੇ ਸਾਲ ਹੜ੍ਹੀ ਸੀ, ਸਰਕਾਰੀ ਮਸ਼ੀਨ ਵੀ ਉਹਨਾਂ ਨੇ ਇੱਕ ਭੇਜੀ ਸੀ ਤੇ ਉਹਨਾਂ ਨੇ ਵੀ ਇਹ ਜਿਹੜੀ ਨਾਲ ਲੱਗ ਕੇ ਅਸੀਂ ਵੀ ਦੋ ਮਸ਼ੀਨਾਂ ਲਾਈਆਂ ਵੀ ਇਹ ਪੂਰਤੀ ਕੀਤੀ ਜਾਵੇ। ਜੈ ਗੁਰਦੇਵ।